ਸਰ, ਥੋੜਾ ਜਿਹਾ ਜਾਨਣਾ ਚਾਹਾਂਗੇ, ਹੋਰ ਕੀ ਕੀ ਇਨਫੋਰਮੇਸ਼ਨ ਜਿਹੜੀ ਹੈ?
ਬੇਸਿਕਲੀ ਸਾਡੇ ਕੋਲ ਇੱਥੇ ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ, ਜਿਹਦੇ ਤੇ ਵੀ ਦੋ FIR ਇਸ ਮੰਥ ਦੇ ਵਿੱਚ, ਇੱਕ 3 ਤਰੀਕ ਨੂੰ ਤੇ ਇੱਕ 11 ਤਰੀਕ ਨੂੰ ਵੀ ਲੌਜ ਹੋਈ ਸੀ, ਜਿਹਦੇ 'ਚ ਅਸੀਂ ਆਪਣਾ ਜਿਹੜਾ ਸਖਤ ਧਾਰਾਵਾਂ ਦੇ ਅੰਡਰ, ਯਾਨੀ ਕਿ ਰੋਬਰੀ ਦੇ ਅੰਡਰ ਅਸੀਂ ਆਪਣਾ ਬੁੱਕ ਕੀਤਾ ਸੀਗਾ ਇਹਨਾਂ ਨੂੰ, ਦੋ FIR lodge ਕੀਤੀਆਂ ਸੀਗੀਆਂ।
ਜੀ।
ਤੇ ਉਹਦੇ 'ਚ ਸਾਡੇ ਕੋਲ ਇਹ ਸੀਗਾ ਵੀ ਇੱਥੇ ਜਿਹੜੇ ਹਾਈਵੇ ਤੇ ਜਿਹੜੇ ਵੀ ਕਮਿਊਟ ਕਰ ਰਹੇ ਨੇ ਲੋਕ ਇੱਥੋਂ, ਬੇਸਿਕਲੀ ਇਹ ਹਾਈਵੇ ਚੱਲ ਰਿਹਾ ਹੈ।
ਜੀ।
ਤੇ ਉਹਦੇ ਤੇ ਲੋਕਾਂ ਨੂੰ ਜਿਹੜਾ ਰੋਕ ਕੇ ਉਹ ਲੁੱਟਿਆ ਜਾ ਰਿਹਾ ਹੈ ਤੇ ਉਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ, ਉਹਨਾਂ ਦੇ ਕੋਲੋਂ ਚੀਜ਼ਾਂ ਲੁੱਟੀਆਂ ਜਾ ਰਹੀਆਂ ਜਾਂ ਗੈਂਗ ਰੌਬ ਕੀਤਾ ਜਾ ਰਿਹਾ ਉਹਨਾਂ ਨੂੰ।
ਠੀਕ ਹੈ।
ਤੇ ਉਹਦੇ ਤੇ ਦੋ FIR ਦਰਜ ਸੀਗੀਆਂ ਤੇ ਉਹਦੇ ਪਿੱਛੇ ਜਿਹੜੀ ਸਾਡੀ ਟੀਮਸ ਲੱਗੀਆਂ ਹੋਈਆਂ ਸੀਗੀਆਂ, ਵਿਕਰਮ ਬਰਾੜ ਦੀ ਟੀਮ, ਸਾਡੇ ਉਹਨਾਂ ਦੇ SHO ਆਪਣਾ ਲਾਲੜੂ ਇੰਚਾਰਜ ਲਹਿਲੀ ਦੇ ਨਾਲ ਸਾਡੇ ਹੋਰ ਪੁਸ਼ਪਿੰਦਰ ਵਗੈਰਾ ਸਾਰੀ ਟੀਮ ਲੱਗੇ ਹੋਏ ਸੀਗੇ।
ਜੀ।
ਜਿਹਦੇ 'ਚ ਇਹਨਾਂ ਨੂੰ ਜਦੋਂ ਇਹਨਾਂ ਨੂੰ ਟਰੇਸ ਡਾਊਨ ਕਰਦੇ, ਪਿਨ ਪੁਆਇੰਟ ਕਰਦੇ ਹੋਏ ਇਹਨਾਂ ਨੂੰ ਜਦੋਂ ਸਾਨੂੰ ਇਹਦਾ ਪਤਾ ਲੱਗ ਗਿਆ ਸੀ, ਅੱਜ ਸਾਡੇ ਕੋਲ ਟਿਪ ਆਫ ਸੀਗਾ ਵੀ ਇਹ ਬੰਦਾ ਅੱਜ ਇੱਧਰ ਜਾ ਰਿਹਾ ਸੀ।
ਓਕੇ।
ਤੇ ਜਦੋਂ ਪੁਲਿਸ ਦੀ ਟੀਮ ਨੇ ਇਹਨੂੰ ਚੇਜ਼ ਕੀਤਾ ਉਧਰੋਂ, ਕਿਉਂਕਿ ਸੁਨਸਾਨ ਰਸਤਾ ਸੀ, ਇੱਥੇ ਚੇਜ਼ ਕੀਤਾ, ਇਹੋ ਜਿਹੀ ਚੀਜ਼ ਇੱਧਰੋਂ ਹੀ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਜੀ।
ਇਹਨਾਂ ਨੇ ਦੇਖਿਆ ਵੀ ਹਾਂ ਵੀ ਇਹ ਹੁਣ ਘਿਰ ਚੁੱਕੇ ਨੇ ਤੇ ਇਹਨਾਂ ਨੇ ਮੋਟਰਸਾਈਕਲ ਸੁੱਟ ਕੇ ਇੱਥੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ, ਜਿਹਦੇ ਕਿ ਪੁਲਿਸ ਦੀ ਗੱਡੀ ਦੇ ਉੱਪਰ ਤਿੰਨ ਫਾਇਰ ਵੱਜੇ ਨੇ।
ਠੀਕ ਹੈ।
ਤੇ ਚਲੋ, ਠੀਕ ਹੈ।
ਕੋਈ ਪੁਲਿਸ ਵਾਲੇ ਤੇ ਕਿਸੇ ਤਰ੍ਹਾਂ ਦੇ ਕੋਈ ਮੁਲਾਜ਼ਮ
ਰੱਬ ਦੀ ਕਿਰਪਾ ਨਾਲ ਸਾਡੇ ਮੁਲਾਜ਼ਮਾਂ ਦੇ ਬਚਾਅ ਰਹਿ ਗਿਆ। ਤੇ ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਦੀ ਲੱਤ ਤੇ ਗੋਲੀ ਲੱਗੀ ਹੈ, ਜਿਹਦੇ ਕਿ ਇੱਕ ਦੇ ਵਿੱਚੋਂ ਸਤਵਿੰਦਰ ਸਿੰਘ ਸੱਤੀ ਹੈ ਦੰਦਰਾਲੇ ਦਾ, ਸੱਤੀ ਹੈ ਦੰਦਰਾਲੇ ਦਾ। ਇਹਨਾਂ ਦਾ ਗੈਂਗ ਹੈ ਮਿਨੀਮਮ 6-7 ਬੰਦਿਆਂ ਦਾ, ਜਿਨ੍ਹਾਂ ਦੇ ਪਹਿਲਾਂ ਵੀ ਪਰਚੇ ਦਰਜ ਨੇ, 307 ਦਾ ਪਰਚਾ ਦਰਜ ਹੈ ਤੇ ਇਹਦੇ ਨਾਲ ਦਿਆਂ ਤੇ ਵੀ ਦਰਜ ਨੇ।
ਓਕੇ।
ਤੇ ਦੋ ਬੰਦੇ ਸੀਗੇ, ਇੱਕ ਤਾਂ ਚਲੋ ਭੱਜਣ 'ਚ ਕਾਮਯਾਬ ਹੋ ਗਿਆ, ਪਰ ਦੂਜਾ ਅਸੀਂ ਜਿਹੜਾ ਹੈਗਾ ਆਪਣਾ ਡਿਊ ਟੂ ਆਪਣਾ ਫਾਇਰ ਇੰਜਰੀ ਉਹ ਗਿਰ ਗਿਆ ਸੀਗਾ, ਤਾਂ ਉਹਨੂੰ ਅਸੀਂ ਹਸਪੀਟਲ ਦਾਖਲ ਕਰਵਾਇਆ।
ਤੇ ਸਰ, ਦੂਜਾ ਜਿਹੜਾ ਸਾਥੀ ਹੈ ਉਹ ਇੱਥੇ ਹੀ ਹੈ, ਜਿਹੜਾ ਸਰਚ ਵਗੈਰਾ ਕੀਤਾ ਜਾ ਰਿਹਾ ਹੈ?
ਨਹੀਂ, ਉਹ ਹਾਲੇ ਅਸੀਂ ਉਹਨੂੰ ਸਰਚ ਕਰ ਰਹੇ ਹਾਂ, ਠੀਕ ਹੈ, ਲੇਕਿਨ ਰਾਉਂਡ ਅਪ ਕਰ ਲਾਂਗੇ, ਜਲਦੀ ਕਰ ਲਾਂਗੇ ਸਾਡੇ ਕੋਲ।
ਸਰ, ਕਿੰਨੀ ਦੇਰ?
ਫਾਇਰਿੰਗ ਤਿੰਨ ਫਾਇਰ ਹੋਏ ਤੇ ਜਿਸ ਤਰ੍ਹਾਂ ਇੱਕ ਬਰੀਫ Encounter ਹੁੰਦਾ ਜਿਹੜਾ ਵੱਧ ਤੋਂ ਵੱਧ ਦੋ ਜਾਂ ਅੱਜ ਤੋਂ ਹੁਣ ਤੋਂ 2 ਘੰਟੇ ਪਹਿਲਾਂ।
ਕੀ ਹੈ ਸਰ? ਸਰ, ਕੋਈ ਅਸਲਾ ਵੀ ਬਰਾਮਦ ਕੀਤਾ ਗਿਆ?
ਹਾਂਜੀ, ਇੱਕ ਵੈਪਨ ਹੈਗਾ ਜੀ, ਆਪਣਾ ਦੇਸੀ ਵੈਪਨ ਹੈਗਾ, ਤੁਸੀਂ ਦੇਖ ਸਕਦੇ ਹੋ, ਮੌਕਾ ਦੇਖ ਸਕਦੇ ਹੋ।
ਤੇ ਕਿੰਨਾ ਕ੍ਰਿਮੀਨਲ ਜੇ ਬੈਕਗ੍ਰਾਉਂਡ ਦੀ ਅਸੀਂ ਗੱਲ ਕਰੀਏ, ਜਿੱਦਾਂ ਤੁਸੀਂ ਦੱਸਿਆ ਪੰਜਾਬ ਦੇ ਨਾਲ ਨਾਲ ਹਰਿਆਣਾ ਦੇ ਵਿੱਚ ਵੀ ਮਾਮਲੇ
ਇਹ ਹਰਿਆਣਾ ਦੇ ਵੀ ਮਾਮਲੇ ਦਰਜ ਨੇ ਇਹਨਾਂ ਦੇ, ਉਹ ਅਸੀਂ ਹਲੇ ਰਿਕਾਰਡ ਇਹਨਾਂ ਦਾ ਲੈ ਰਹੇ ਹਾਂ। ਬੜੀ ਇਨੀਸ਼ੀਅਲ ਸਟੇਜ ਹੈ, ਹਲੇ ਤੱਕ ਤੁਹਾਨੂੰ ਪੂਰਾ ਰਿਕਾਰਡ ਦੇ ਨਹੀਂ ਸਕਦੇ, ਬਟ ਹਾਂ ਇਹਨਾਂ ਦੇ ਹੈਗੇ ਵੀ ਇਹਨਾਂ ਦੀ ਸਾਰਿਆਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ ਤੇ ਬੜੇ ਭੋਲੇ ਭਾਲੇ ਲੋਕ ਜਿਹੜੇ ਇਸ ਰੋਡ ਤੇ ਜਾ ਰਹੇ ਸੀ, ਕਮਿਊਟ ਕਰਦੇ ਸੀਗੇ, ਜਿਨ੍ਹਾਂ ਦੇ ਇੱਥੇ ਵਹੀਕਲ ਹਾਲਟ ਕਰਦੇ ਨੇ, ਜਿਵੇਂ ਜਾਮ ਕਰਕੇ ਸਾਈਡ ਤੇ ਲਾ ਕੇ ਕੁਝ ਰੁਕਦੇ ਨੇ ਕਿਸੇ ਜਗ੍ਹਾ ਤੇ, ਤੇ ਉਹਨਾਂ ਨੂੰ ਆਪਣਾ ਜ਼ਿਆਦਾ ਨਿਸ਼ਾਨਾ ਬਣਾਉਂਦੇ ਸੀ।
ਠੀਕ ਹੈ, ਤਾਂ ਇੱਕ ਵਾਰੀ ਜਿਹੜਾ
ਕੀ ਸੀ ਜੀ?
ਇਹ ਇੱਥੇ ਜਿਵੇਂ ਤੁਹਾਨੂੰ ਪਤਾ, ਗਵਰਨਮੈਂਟ ਆਫ ਪੰਜਾਬ ਅਤੇ DGP ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਸਾਹਿਬ ਤੇ ਸਾਡੇ ਜਿਹੜੇ ਅਫਸਰ ਮੋਹਾਲੀ ਦੇ SSP ਸਾਹਿਬ ਸ਼੍ਰੀ ਦੀਪਕ ਪਾਰਕ ਜੀ, DIG ma'am, Nilambari ma'am, ਇਹਨਾਂ ਸਾਰਿਆਂ ਦੀ ਜੋ ਸਖਤ ਹਦਾਇਤਾਂ ਨੇ ਵੀ ਕ੍ਰਿਮੀਨਲਸ, ਗੈਂਗਸਟਰਸ ਜਾਂ ਲੁੱਟਾਂ ਖੋਹਾਂ ਵਾਲੇ ਕਿਸੇ ਨੂੰ ਵੀ ਬਖਸ਼ਣਾ ਨਹੀਂ, ਸਾਰੇ ਅਰੈਸਟ ਕੀਤੇ ਜਾਣ। ਤਾਂ ਇਹ ਬੰਦਿਆਂ ਨੇ ਕਾਫੀ ਪਿਛਲੇ ਸਮੇਂ 2-3 ਮਹੀਨੇ 'ਚ ਬਹੁਤ ਵਾਰਦਾਤਾਂ ਇਹ ਹਾਈਵੇ ਤੇ ਕੀਤੀਆਂ ਸੀ, ਪਰ ਹਰਿਆਣੇ ਵੀ ਕੀਤੀਆਂ ਸੀ ਕਿਉਂਕਿ ਅੰਬਾਲਾ ਨਾਲ ਲੱਗਦਾ, ਤੇ ਪੰਜਾਬ 'ਚ ਵੀ ਕੀਤੀਆਂ ਸੀ। ਤਾਂ ਇਹ ਸਾਡੀ ਸਾਰੀ ਟੀਮ, ਸਾਡੇ SHO ਲਾਲੜੂ ਇੰਚਾਰਜ, ਲਹਿਲੀ ਇੰਸਪੈਕਟਰ ਸਾਹਿਬਾਨ, ਪੁਸ਼ਪਿੰਦਰ ਸਿੰਘ ਇੰਸਪੈਕਟਰ ਕੋਮਲ ਤੇ ਹੋਰ ਸਾਡੇ ਮੁਲਾਜ਼ਮ ਜਿੰਨੇ ਵੀ ਨੇ ਟੀਮ ਦੇ, ਸਾਰਿਆਂ ਨੇ ਜੁਆਇੰਟਲੀ ਇਹਨਾਂ ਦੇ ਪਿੱਛੇ ਲੱਗੇ ਹੋਏ ਸੀ ਕਿਉਂਕਿ 3 ਤਰੀਕ ਦੀ ਇਹ ਵਾਰਦਾਤ ਸੀ। ਤਾਂ ਅੱਜ ਜਦੋਂ ਇਹਨਾਂ ਨੂੰ ਲੋਕੇਟ ਕੀਤਾ ਇੱਥੇ, ਤਾਂ ਇਹਨਾਂ ਨੇ ਜਦੋਂ ਦੇਖਿਆ ਵੀ ਪੁਲਿਸ ਸਾਡੇ ਪਿੱਛੇ ਆ, ਸਾਰੀਆਂ ਟੀਮਾਂ ਅਸੀਂ ਪਿੱਛੇ ਆ, ਤਾਂ ਇਹਨਾਂ ਨੇ ਇੱਧਰ ਗੱਡੀ ਜੰਗਲਾਂ ਕੰਨੀ ਮੋੜੀ ਤੇ ਸਾਡੇ ਤੇ ਫਾਇਰ ਖੋਲ੍ਹਤਾ।
ਜਿਹੜੇ SHO ਤੇ ਅਜੇ ਕੁਮਾਰ ਅੱਗੇ ਸੀ, ਉਹਨਾਂ ਦੀ ਗੱਡੀ ਤੇ ਵੀ ਫਾਇਰਿੰਗ ਵੱਜੀ, ਤਿੰਨ ਫਾਇਰ ਵੱਜੇ। ਉਹ ਤੋਂ ਬਾਅਦ ਇਮੀਡੀਏਟਲੀ ਅਸੀਂ ਇਹਨਾਂ ਨੂੰ ਜਿਹੜਾ ਰਿਟੈਲੀਏਟ ਕੀਤਾ ਫਾਇਰ 'ਚ, ਉਹਦੇ 'ਚ ਇੱਕ ਇੰਜਰਡ ਹੋ ਗਿਆ ਤੇ ਇੱਕ ਭੱਜ ਗਿਆ ਤੇ ਉਹਨੂੰ ਕਾਬੂ ਕਰਕੇ ਇਮੀਡੀਏਟਲੀ ਹਸਪੀਟਲ ਭੇਜਤਾ। ਤੇ ਇਹਦੇ 'ਚ ਇਹੀ ਹੈ ਵੀ ਇਹਨਾਂ ਨੇ ਕਾਫੀ ਵਾਰਦਾਤਾਂ ਕੀਤੀਆਂ ਨੇ, ਦੋ FIR ਸਾਡੇ ਲਾਲੜੂ 'ਚ ਰਜਿਸਟਰਡ ਨੇ ਜੀ।
ਸਰ, ਕੀ ਕੁਝ ਬਰਾਮਦ ਹੋਇਆ ਇਹਨਾਂ ਤੋਂ ਜੀ?
ਇਹਨਾਂ ਕੋਲ ਇੱਕ ਪਿਸਟਲ ਮਿਲਿਆ, ਬੜਾ ਸੋਫਿਸਟੀਕੇਟਿਡ ਵੈਪਨ ਆ, 32 ਬੋਰ ਦਾ, ਸਟਾਰ ਮੇਡ। ਅੱਗੇ ਉਹਦੀ ਵੀ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਇਹਨਾਂ ਕੋਲ ਕਿੱਥੋਂ ਆਇਆ, ਕਿਉਂਕਿ ਇਹਨਾਂ ਦੇ ਕਾਫੀ ਵਾਰਦਾਤਾਂ ਨੇ ਹਾਈਵੇ ਤੇ, ਨੈਸ਼ਨਲ ਹਾਈਵੇ ਤੇ।
ਤੇ ਸਰ, ਅੱਜ ਦੀ ਵਾਰਦਾਤ ਵਿੱਚ ਕਿੰਨੇ ਕੁ ਲੋਕ ਸ਼ਾਮਲ ਸੀ ਜੀ?
ਇਹ ਕਰੀਬ 6 ਤੋਂ 7 ਬੰਦਿਆਂ ਦਾ ਗੈਂਗ ਆ। ਜਿਹੜਾ ਇਹ ਸੱਤੀ ਆ, ਇਹ ਕਿੰਗਪਿਨ ਇਸ ਗੈਂਗ ਦਾ। ਇਹਦੇ ਪਹਿਲਾਂ ਵੀ ਪਰਚੇ ਦਰਜ ਆ, 307 ਦਾ ਪਰਚਾ। ਜਿਹੜੇ ਇਹਦੇ ਨਾਲ ਦੇ ਗੈਂਗ ਮੈਂਬਰ ਆ, ਉਹ ਅੰਬਾਲੇ ਜੇਲ੍ਹਾਂ 'ਚ ਰਹਿ ਕੇ ਆਏ ਨੇ, ਉਹਨਾਂ ਦੇ ਵੀ ਕੇਸ ਰਜਿਸਟਰ ਨੇ।
ਇੰਜਰਡ ਹੈ ਸਰ, ਕਿੱਥੇ ਭਰਤੀ ਕਰਾਇਆ ਗਿਆ ਜੀ?
ਇਹਨੂੰ ਹੁਣ 32 ਰੈਫਰ ਕਰਤਾ ਜੀ, ਥੋੜਾ ਸੀਰੀਅਸ ਹੈ, ਇਹਨੂੰ 32 ਰੈਫਰ ਕੀਤਾ।
ਤੇ ਸਰ, ਇਹ ਕਿਸੇ ਗੈਂਗ ਨਾਲ ਸੰਬੰਧਿਤ ਹੈ ਕੁਛ?
ਇਹ ਅੱਗੇ ਹੁਣ ਇਹਦੀ ਪੁੱਛਗਿੱਛ ਆਊਗਾ ਵੀ ਇਹਨਾਂ ਕੋਲ ਵੈਪਨ ਕਿਵੇਂ ਆਏ, ਗੈਂਗਸ ਕੀ ਹੈ, ਇਹਨਾਂ ਦੇ ਮੋਡਸ ਆਪਰੈਂਡੀ ਕੀ ਹੈ, ਉਹ ਅੱਗੇ ਅਸੀਂ ਇੰਟਰੋਗੇਸ਼ਨ ਸਾਰਾ ਕਲੀਅਰ ਕਰਾਂਗੇ।
ਸ਼ੁਕਰੀਆ।